ਸਰ ਆਪਣਾ ਨਾਮ ਤੇ ਆਪਣਾ ਮਦਦ ਮੇਰਾ ਨਾਮ ਗੁਰਪ੍ਰੀਤ ਸਿੰਘ ਪੇਪਰ ਆਰਟਿਸਟ ਆ ਤੇ ਮੈਂ ਸ੍ਰੀ ਅਮਰਸਰ ਸਾਹਿਬ ਜੀ ਦਾ ਰਹਿਣ ਵਾਲਾ ਹਾਂ ਇਹ ਅੱਜ ਪੇਸ਼ ਕੀ ਬਣਾਈ ਹੈ ਇੱਕ ਜਿਹੜਾ ਮੀਨਮੋਟਿਕ ਕਿਰਚਾ ਹੈ ਅੱਜ ਤਕਰੀਬਨ ਜਿਸ ਤਰ੍ਹਾਂ ਕਿ ਸਾਰੇ ਮੇਰੇ ਮਿੱਤਰ ਜਾਣਦੇ ਨੇ ਜਾਂ ਸਾਰੇ ਦੇਸ਼ ਦੁਨੀਆ ਦੇ ਲੋਕ ਜਾਣਦੇ ਕੀ ਕੈਨੇਡਾ ਰਹਿ ਰਹੇ ਪਿਛਲੇ 2 ਸਾਲਾਂ ਤੋਂ ਤੇ ਅੱਜ ਵਾਪਸੀ ਹੋਈ ਹੈ 2 ਸਾਲਾਂ ਬਾਅਦ ਆਪਣੇ ਘਰ ਦੇ ਵਿੱਚ ਆਏ ਅਮਰਸਰ ਸਾਹਿਬ ਤੇ ਬੜੀ ਖੁਸ਼ੀ ਹੋਈ ਇਹ ਦੱਸਦਿਆਂ ਸਾਰੇ মিডিਆ ਨੂੰ ਸਾਰੇ ਦੁਨੀਆਂ ਨੂੰ ਕਿ ਕੈਨੇਡਾ ਦੇ ਵਿੱਚ ਰਹਿੰਦੇ ਆ ਅਨੇਕਾਂ ਤਰ੍ਹਾਂ ਦੇ ਮਾਨ ਸਨਮਾਨ ਪ੍ਰਾਪਤ ਹੋਏ ਕਿਉਂਕਿ ਬੀਤੇ ਦਿਨੀ ਵਿਸਾਖੀ ਤੇ ਵੀ ਮੈਨੂੰ ਕੈਨੇਡੀਅਨ ਪ੍ਰਾਈਮ ਮਿਨਿਸਟਰ ਵੱਲੋਂ ਜੋ ਉੱਥੇ ਪਾਰਲੀਮੈਂਟ ਦੇ ਵਿੱਚ ਬਹੁਤ ਮਾਨ ਸਨਮਾਨ ਬਖਸ਼ਿਆ ਗਿਆ ਕੈਨੇਡਾ ਦੀ ਸਾਰੇ ਮਿਨਿਸਟਰੀ ਵੱਲੋਂ ਬਹੁਤ ਹੀ ਅਦਬ ਸਤਿਕਾਰ ਮਿਲਿਆ ਕਿਉਂਕਿ ਜੋ ਪੇਪਰ ਆਰਟ ਪਿਛਲੇ 24 ਸਾਲਾਂ ਤੋਂ ਕਰਦੇ ਆ ਰਹੇ ਆ ਵਕਫ ਵਕਫ ਮੁਲਕਾਂ 'ਚ ਘੁੰਮੇ ਲੇਕਿਨ ਜੋ ਕਦਰ ਕੈਨੇਡਾ ਦੀ ਸਰਕਾਰਾਂ ਨੇ ਪਾਈ ਇਹ ਸਲਾਗਾਯੋਗ ਆ ਤੇ ਦੁਨੀਆ ਦੇ ਵਿੱਚ ਜਿੰਨੇ ਵੀ ਕਲਾਕਾਰ ਵੱਸਦੇ ਨੇ ਮੈਂ ਚੋਨਾ ਵੀ ਹਰ ਇੱਕ ਮੁਲਕ ਦੇ ਕਲਾਕਾਰ ਜਿਹੜੇ ਸਾਹਮੇ ਜਾਂ ਉਹਨਾਂ ਦੀ ਚੰਗੀ ਇੱਜ਼ਤ ਮਾਣ ਉਹਨਾਂ ਨੂੰ ਬਣਦਾ ਸਨਮਾਨ ਮਿਲਣਾ ਚਾਹੀਦਾ ਤੇ ਮੈਂ ਇਸ ਗੱਲ ਦਾ ਦਿਲੋਂ ਧੰਨਵਾਦੀ ਆ ਕੈਨੇਡੀਅਨ ਸਰਕਾਰ ਦਾ ਕਿ ਉਹਨੇ ਇਸ ਨਿਮਾਣੇ ਆਰਟਿਸਟ ਨੂੰ ਪਾਰਲੀਮੈਂਟ ਦੇ ਵਿੱਚ ਬੁਲਾ ਕੇ ਸਨਮਾਨਿਤ ਕੀਤਾ ਤੇ ਆਉਣ ਵਾਲੇ ਭਵਿੱਖ ਦੇ ਵਿੱਚ ਬੜੀ ਜਲਦੀ ਟੋਰਾਂਟੋ ਦੇ ਕੈਨੇਡਾ ਦੇ ਅਲੱਗ-ਅਲੱਗ ਜਿਹੜੇ ਮਿਊਜ਼ੀਅਮ ਨੇ ਆਰਟਵਰਕ ਨੇ ਜਿਹੜੇ ਉਹ ਆਪਣੇ ਬਣਾ ਕੇ ਸੋਬਿਤ ਕੀਤੇ ਜਾਣਗੇ ਉਦੇ ਨਾਲ ਹੀ ਮੈਂ ਜ਼ਿਕਰ ਕਰ ਦੇਵਾਂ ਕਿ ਬੀਤੇ ਦਿਨੀ ਮੈਂ ਆਸਟ੍ਰੇਲੀਆ ਦੌਰੇ ਤੇ ਸੀ ਤੇ ਆਸਟ੍ਰੇਲੀਆ ਦੌਰੇ ਦੇ ਦੌਰਾਨ ਵੀ ਆਸਟ੍ਰੇਲੀਅਨ ਪਾਰਲੀਮੈਂਟ ਦੇ ਵਿੱਚ ਮੈਨੂੰ ਬੁਲਾ ਕੇ ਦੋ ਵਾਰੀ ਸਨਮਾਨਿਤ ਕੀਤਾ ਗਿਆ ਉਹਦੇ ਨਾਲ ਨਾਲ ਹੀ ਉਹ ਵੀ ਬਹੁਤ ਜ਼ਿਆਦਾ ਐਕਸਾਈਟਿਡ ਨੇ ਇਸ ਕਲਾ ਨੂੰ ਦੇਖ ਕੇ ਕਿਉਂਕਿ ਉਹਨਾਂ ਨੇ ਅੱਜ ਤੋਂ ਪਹਿਲਾਂ ਇਸ ਤਰ੍ਹਾਂ ਦੀ ਕਲਾ ਵੇਖੀ ਨਹੀਂ ਸੀ ਤੇ ਉਹ ਗੋਰੇ ਜਦੋਂ ਇਸ ਕਲਾ ਦੀ ਸਲਾਘਾ ਕਰਦੇ ਤੇ ਮੇਰੇ ਲਈ ਨਹੀਂ ਪੂਰੇ ਪੰਜਾਬੀਆਂ ਲਈ ਸਿੱਖਾਂ ਲਈ ਮਾਣ ਵਾਲੀ ਗੱਲ ਹੈ ਕਿ ਇੱਕ ਆਰਟਿਸਟ ਪੰਜਾਬ ਦੀ ਧਰਤੀ ਤੋਂ ਗੁਰੂ ਰਾਮਦਾਸ ਦੀ ਧਰਤੀ ਤੋਂ ਜਾਂਦਾ ਹੈ ਤੇ ਉਹਨੂੰ ਇੰਨਾ ਅਦਬ ਸਤਕਾਰ ਸਤਕਾਰ ਮਿਲਦਾ ਹੈ ਉਹਦੀ 24 ਸਾਲਾਂ ਦੀ ਮਿਹਨਤ ਦਾ ਮੁੱਲ ਪੈਂਦਾ ਤੇ ਬੜੀ ਮਨ ਨੂੰ ਖੁਸ਼ੀ ਹੁੰਦੀ ਹੈ ਮੈਂ ਗੁਰੂ ਸਾਹਿਬ ਦਾ ਵੀ ਸ਼ੁਕਰਾਨਾ ਕਰਦਾ ਤੇ ਆਪਣੇ ਦੋਸਤਾਂ ਮਿੱਤਰਾਂ ਦਾ ਭਰਾਵਾਂ ਦਾ ਜਿਨ੍ਹਾਂ ਦੇ ਸਹਿਯੋਗ ਦੇ ਸਦਕੇ ਮੀਡੀਆ ਵਾਲੇ ਵੀਰਾਂ ਦੇ ਸਹਿਯੋਗ ਸਦਕੇ ਅੱਜ ਤਾਈਂ ਮੈਂ ਇੱਥੇ ਪਹੁੰਚਿਆ ਤੇ ਬੜੀ ਕਿਰਪਾ ਹੈ ਵਾਹਿਗੁਰੂ ਦੀ ਤੇ ਕੀ ਕਹਿਣਾਗਾ ਹੋਊਗਾ ਜੇ ਬਾਹਰਲੇ ਦੇਸ਼ਾਂ ਦੇ ਵਿੱਚ ਤੁਹਾਡੀ ਇੰਨੀ ਕਲਾ ਦਾ ਪ੍ਰਦਰਸ਼ਨ ਕੀਤਾ ਜਾ ਰਿਹਾ ਤੇ ਇੰਡੀਆ ਗਵਰਨਮੈਂਟ ਨੂੰ ਲੈ ਕੇ ਕੀਤਾ ਜਾ ਰਿਹਾ ਦੇਖੋ ਜੀ ਆਪਣੇ ਪੰਜਾਬ ਦੇ ਵਿੱਚ ਮੈਂ ਤਕਰੀਬਨ 22 ਸਾਲ ਆਰਟਵਰਕ ਕੀਤਾ ਵੱਖ-ਵੱਖ ਸ਼ਹਿਰਾਂ ਦੇ ਵਿੱਚ ਪ੍ਰਦਰਸ਼ਨੀਆਂ ਵੀ ਲਾਈਆਂ ਗਈਆਂ ਵਰਕਸ਼ਾਪਾਂ ਵੀ ਲਾਈਆਂ ਗਈਆਂ ਤੇ ਮੀਡੀਆ ਦੇ ਜ਼ਰੀਏ ਤੁਹਾਡੇ ਜ਼ਰੀਏ ਵੀ ਬਹੁਤ ਦੁਨੀਆ ਤੱਕ ਖਬਰ ਪਹੁੰਚਦੀ ਸੀ ਲੇਕਿਨ ਇਹ ਕਿਤੇ ਨਾ ਕਿਤੇ ਹੈ ਤਾਂ ਦੁੱਖ ਵਾਲੀ ਗੱਲ ਕਿਉਂਕਿ ਜਿਹੜਾ ਕਲਾਕਾਰ ਕਲਾ ਨੂੰ ਸਮਰਪਿਤ ਹੈ ਤੇ ਸਰਕਾਰਾਂ ਦਾ ਫਰਜ਼ ਬੰਦਾ ਉਸ ਕਲਾਕਾਰ ਦੀ ਸਾਰ ਲਈ ਜਾਵੇ ਤੁਸੀਂ ਵੀਡੀਓ ਦੇ ਵਿੱਚ ਦੇਖੋਗੇ ਜਦੋਂ ਮੈਂ ਜਸਟਿਨ ਟਰੂ ਜੋ ਟਰੂ ਜੋ ਜੀ ਨੂੰ ਮਿਲ ਰਿਹਾ ਤੇ ਉਹਨਾਂ ਦੇ ਚਿਹਰੇ ਦੇ ਫੇਸ ਐਕਸਪ੍ਰੈਸ਼ਨ ਤੁਸੀਂ ਦੇਖੋ ਕਿੰਨਾ ਉਹ ਇਸੀ ਤੋਂ ਇੰਪ੍ਰੈਸ ਹੋਏ ਨੇ ਕਿੰਨੀ ਕਦਰ ਕਰ ਰਹੇ ਨੇ ਕਿਸੇ ਕਲਾਕਾਰ ਦੀ ਈਵਨ ਹੋਰ ਵੀ ਆਸਟ੍ਰੇਲੀਆ ਦੇ ਮਿਨਿਸਟਰ ਹੈ ਜਾਂ ਜਿਹੜੇ ਕੈਨੇਡਾ ਦੇ ਸਾਡੇ ਇਮੀਗ੍ਰੇਸ਼ਨ ਮਿਨਿਸਟਰ ਹੈਗੇ ਆ ਮਾਰਕ ਮਿਲਰ ਜੀ ਉਹ ਤਾਂ ਇੰਨੇ ਹੈਰਾਨ ਹੋਏ ਤੇ ਜਦੋਂ ਉਹਨਾਂ ਨੂੰ ਮੈਂ ਦੱਸਿਆ ਮੈਂ ਦੁਨੀਆ ਦੀ ਸਭ ਤੋਂ ਛੋਟੀ 1 ਇੰਚ ਦੀ ਦਸਤਾਰ ਬਣਾਈ ਤੇ ਉਹ ਹੈਰਾਨ ਹੋ ਗਏ ਵੀ 1 ਇੰਚ ਦੀ ਦਸਤਾਰ ਮੈਂ ਵੇਖਣਾ ਚਾਹੂੰਗਾ ਕਹਿੰਦਾ ਉਹਨੇ ਵੀ ਸਿੱਖਾਂ ਦੇ ਵਿੱਚ ਇੰਨੀ ਕਲਾ ਹੈਗੀ ਹੈ ਜਦੋਂ ਮੈਂ ਉਹਨਾਂ ਨੂੰ ਦੱਸਿਆ ਕਿ ਦੁਨੀਆ ਦੇ ਸੱਤਾਂ ਜੁੱਬਿਆਂ ਦੇ ਮੈਂ ਮਾਡਲ ਬਣਾਏ ਸ੍ਰੀ ਦਰਬਾਰ ਸਾਹਿਬ ਜੀ ਦਾ ਮਾਡਲ ਬਣਾਇਆ ਤੇ ਉਹ ਜਾਣਦੇ ਨੇ ਦਰਬਾਰ ਸਾਹਿਬ ਬਾਰੇ ਤੇ ਹੁਣ ਮੈਨੂੰ ਬੜੀ ਖੁਸ਼ੀ ਆ ਉਦੋਂ ਹੋਏਗੀ ਕਿ ਬੜੀ ਜਲਦੀ ਅਸੀਂ ਕੈਨੇਡੀਅਨ ਜਿਹੜੇ ਗੋਰਿਆਂ ਦੇ ਜਿਹੜੇ ਮਿਊਜ਼ੀਅਮ ਹੈ ਉੱਥੇ ਵੀ ਆਪਣਾ ਆਰਟਵਰਕ ਜਿਹੜਾ ਸशोभਿਤ ਕਰਾਂਗੇ ਉਹਦੇ ਨਾਲ ਨਾਲ ਆਸਟ੍ਰੇਲੀਆ ਦੇ ਵਿੱਚ ਵੀ ਬੜੀ ਜਲਦੀ ਸशोभਿਤ ਕੀਤੇ ਜਾਣਗੇ ਤੇ ਜਿਹੜਾ ਤੁਹਾਡਾ ਸਵਾਲ ਸੀ ਮੈਂ ਉਹਨੂੰ ਥੋੜਾ ਹੋਰ ਲੰਮਾ ਕਰਾਂ ਕਿ ਜਿਹੜੀਆਂ ਭਾਰਤ ਦੀਆਂ ਸਰਕਾਰਾਂ ਨੇ ਉਹ ਆਪਣੇ ਲੈਵਲ ਤੇ ਵਧੀਆ ਕਾਰਜ ਕਰ ਰਹੀਆਂ ਹੋਣੀਆਂ ਕਿਤੇ ਨਾ ਕਿਤੇ ਕਲਾਕਾਰ ਨੂੰ ਸੰਬੰਧ ਦੇ ਵਿੱਚ ਲਈ ਉਹਨਾਂ ਦਾ ਕੋਈ ਚੰਗਾ ਕੰਟਰੀਬਿਊਸ਼ਨ ਨਜ਼ਰ ਨਹੀਂ ਆਉਂਦਾ ਹੋ ਸਕਦਾ ਸਾਡੇ ਵਰਗੇ ਕਲਾਕਾਰਾਂ ਦੀ ਚੰਗੀ ਕਦਰ ਇਹਨਾਂ ਨੇ ਸਰਕਾਰਾਂ ਨੇ ਪਾਈ ਹੁੰਦੀ ਤੇ ਅੱਜ ਸਾਡੇ ਵਰਗੇ ਕਲਾਕਾਰਾਂ ਨੂੰ ਬਾਹਰ ਮੁਲਕਾਂ ਵੱਲ ਮੂੰਹ ਕਰਨ ਦੀ ਲੋੜ ਪੈਂਦੀ ਹੈ। ਅਸੀਂ ਅੱਜ ਵੀ ਆਪਣੇ ਇੱਥੇ ਪੰਜਾਬ ਨੂੰ ਪਿਆਰ ਕਰਦੇ ਆ ਇਸ ਧਰਤੀ ਤੇ ਫੇਰ ਆਏ ਆ ਸਾਡਾ ਪਰਿਵਾਰ ਇੱਥੇ ਆ ਸਾਡੀ ਗੁਰੂ ਦੀ ਧਰਤੀ ਇੱਥੇ ਹੈ ਪਰ ਜੋ ਕਲਾਕਾਰ ਦੀ ਸਾਂਭ ਸੰਭਾਲ ਇੱਥੇ ਇਸ ਮੁਲਕ ਚ ਹੋਣੀ ਚਾਹੀਦੀ ਸੀ ਮਾਫ ਕਰਨਾ ਨਹੀਂ ਹੋਈ। ਜੀ ਗੱਲ ਕਿ ਟ੍ਰੂਡੋ ਨੂੰ ਮਿਲਿਆ ਕੀ ਗੱਲਬਾਤ ਹੋਈ ਤੁਹਾਡੀ ਨਾਲ ਜਸਟਿਨ ਟ੍ਰੂਡੋ ਨੇ ਜਦੋਂ ਮੈਂ ਪਹਿਲੀ ਵਾਰ ਹੀ ਮਿਲਿਆ ਤੇ ਪਹਿਲਾਂ ਤਾਂ ਉਹ ਬਹੁਤ ਖੁਸ਼ ਹੋਏ ਤੇ ਉਹਦੇ ਨਾਲ ਹੀ ਜਦੋਂ ਮੈਂ ਉਹਨਾਂ ਨੂੰ ਇੰਨੀ ਹੀ ਗੱਲ ਦੱਸੀ ਕਿ ਮੈਂ ਸ੍ਰੀ ਅਮਰitsar ਸਰ ਸਾਹਿਬ ਤੋਂ ਆਇਆ ਹਾਂ ਤੇ ਨਾਲ ਹੀ ਕਹਿੰਦੇ ਹਾਂ ਹਾਂਜੀ ਹਾਂਜੀ ਉੱਥੇ ਜਿਹੜਾ ਤੁਹਾਡਾ ਦਰਬਾਰ ਸਾਹਿਬ ਹੈਗਾ ਉਹ ਪੰਜਾਬੀ ਵਿੱਚ ਬੋਲੇਗੀ ਦਰਬਾਰ ਸਾਹਿਬ ਮੈਂ ਕਹਾਂਣੀ ਹਾਂ ਜੀ ਅਸੀਂ ਉਸ ਧਰਤੀ ਤੋਂ ਆਏ ਜਿੱਥੇ ਦਰਬਾਰ ਸਾਹਿਬ ਹੈ ਤੇ ਉਹਨਾਂ ਨੇ ਇਹ ਵੀ ਪ੍ਰੋਸੈਸ ਦੱਸਾਇਆ ਕਿ ਤੁਸੀਂ ਆਰਟਿਸਟ ਹੋ ਅਸੀਂ ਚੁਣੇਗੀ ਤੁਹਾਡੀ ਕਲਾ ਜਿਹੜੀ ਹੈ ਕੀ ਸਾਡੇ ਇੱਥੇ ਅਜਾਇਬ ਕਰਾਂ ਦਾ ਸ਼ਿੰਗਾਰ ਬਣੇ ਤਾਂ ਤੁਸੀਂ ਗੱਲ ਕੀਤੀ ਜਾਵੇ ਆਪਣੇ ਦੇ ਦੇ ਪ੍ਰਧਾਨ ਮੰਤਰੀ ਸੜਕ ਪ੍ਰਮੱਖ ਮੰਤਰੀ ਨੂੰ ਮਿਲਣਾ ਬੜੀ ਮੁਸ਼ਕਲ ਹੈ ਕਾ ਕਰਕੇ ਐਮਐਲ ਨੂੰ ਦੇ ਵਿਦੇਸ਼ਾਂ ਦੇ ਪ੍ਰਧਾਨ ਮੰਤਰੀ ਤੁਸੀਂ ਮਿਲ ਕੇ ਆਏ ਇੱਕ ਤਰ੍ਹਾਂ ਦਾ ਮੰਨਣ ਲੱਗਾ ਦੇਖੋ ਜੀ ਮੇਰੇ ਵਾਸਤੇ ਤਾਂ ਇਹ ਸੁਪਨੇ ਵਾਲੀ ਗੱਲ ਸੀ ਬਿਲਕੁਲ ਕਿ ਕੈਨੇਡੀਅਨ ਪਾਰਲੀਮੈਂਟ ਦੇ ਵਿੱਚ ਇੱਕ ਇਨਵੀਟੇਸ਼ਨ ਆ ਰਿਹਾ ਹੈ ਕਿ ਤੁਸੀਂ ਇੱਥੋਂ ਦੇ ਈਵੈਂਟ ਤੇ ਅਟੈਂਡ ਕਰੋਗੇ ਤੇ ਜਿੰਨੀ ਵੀ ਮਿਨਿਸਟਰੀ ਕੈਨੇਡੀਅਨ ਤਕਰੀਬਨ 20-25 ਦੇ ਕਰੀਬ ਮੈਂਬਰ ਆਫ ਪਾਰਲੀਮੈਂਟ ਜਿੰਨੀ ਵੀ ਇੱਥੋਂ ਦੇ ਕੈਬਨਿਟ ਮਿਨਿਸਟਰ ਫੈਮਿਲੀ ਮਿਨਿਸਟਰ ਉੱਥੋਂ ਦੇ ਡਿਫੈਂਸ ਮਿਨਿਸਟਰ ਹਰਜੀਤ ਸਿੰਘ ਸੱਜਣ ਜੀ ਰੂਬੀ ਸੋਤਾ ਕਮਲ ਖੈਰਾ ਜੀ ਜਾਂ ਹੋਰ ਜਿੰਨੇ ਨਾਮੀ ਜਿਹੜੇ ਐਮਪੀ ਨੇ ਇਹ ਸਾਰੇ ਮਿਨਿਸਟਰੀ ਜਦੋਂ ਮੈਨੂੰ ਮਿਲਿਆ ਤੇ ਉਹਨਾਂ ਨੇ ਕਲਾ ਦੀ ਇੰਨੀ ਦਿਲੋਂ ਸਲਾਘਾ ਕੀਤੀ ਤੇ ਮੇਰੇ ਵਾਸਤੇ ਬੜੀ ਮਾਣ ਵਾਲੀ ਗੱਲ ਸੀਗੀ ਤੇ ਨਾਲ ਮੈਂ ਦਿਲੋਂ ਗੁਰੂ ਸਾਹਿਬ ਦਾ ਵੀ ਸ਼ੁਕਰਾਨਾ ਕਰਦਾ ਕਿ ਮੇਰੇ ਵਰਗੇ ਕਲਾਕਾਰ ਜਿਹੜੇ ਇੱਥੇ ਪੰਜਾਬ ਦੇ ਵਿੱਚ ਇੰਨੇ ਸਾਲ ਕਲਾ ਕੀਤੀ ਨਾ ਤਾਂ ਵੱਡੇ ਅਦਾਰਿਆਂ ਨੇ ਸੰਭਿਆ ਜਿਹੜੀਆਂ ਵੱਡੀਆਂ ਸਾਡੀਆਂ ਸ਼੍ਰੋਮਣੀ ਕਮੇਟੀ ਆਪਾਂ ਸਿੱਧਾ ਨਾਮ ਵੀ ਲੈ ਸਕਦੇ ਹਾਂ ਕਿ ਨਾ ਤਾਂ ਇਹਨਾਂ ਨੇ ਮੁੱਲ ਪਾਇਆ ਤੇ ਨਾ ਸਾਡੀਆਂ ਸਰਕਾਰਾਂ ਨੇ ਮੁੱਲ ਪਾਇਆ ਤੇ ਗੱਲ ਇਹ ਹੈ ਇਥੋਂ ਦੇ ਤਾਂ ਸ਼ਹਿਰਾਂ ਦੇ ਐਮਪੀ ਨੂੰ ਵੀ ਐਮਐਲਏ ਨੂੰ ਮਿਲਣਾ ਮੁਸ਼ਕਿਲ ਹੈ ਤੇ ਹੋਰ ਛੱਡੋ ਕਾਉਂਸਲਰ ਨੂੰ ਵੀ ਤੁਸੀਂ ਮਿਲ ਨਹੀਂ ਸਕਦੇ ਤੇ ਉੱਥੇ ਖੁਦ ਇਨਵੀਟੇਸ਼ਨ ਆਉਂਦੇ ਆਸਟ੍ਰੇਲੀਆ ਮੈਂ ਗਿਆ ਤੇ 2-3 ਵਾਰੀ ਉੱਥੇ ਪਾਰਲੀਮੈਂਟ ਤੇ ਉਹਨਾਂ ਨੇ ਬੁਲਾ ਕੇ ਬਕਾਇਦਾ ਉੱਥੋਂ ਦੇ ਸਪੋਰਟਸ ਮਿਨਿਸਟਰ ਉੱਥੋਂ ਦੇ ਆਰਟ ਮਿਨਿਸਟਰ ਉੱਥੋਂ ਦੇ ਮੈਂਬਰ ਆਫ ਪਾਰਲੀਮੈਂਟ ਇੰਨਾ ਐਪਰੀਸ਼ੀਏਟ ਕਰ ਰਹੇ ਆ ਜਿਹੜੀ ਮੇਰੇ ਲਈ ਕੀ ਮਾਣ ਵਾਲੀ ਗੱਲ ਹੈ